ਸਭ ਤੋਂ ਪਹਿਲਾਂ ਲਾਸ ਐਂਜਲਸ ਕਾਉਂਟੀ ਦੇ ਵਿੱਚ ਜਿਹੜੀ ਅੱਗ ਨੇ ਤਬਾਹੀ ਮਚਾਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਕਾਫੀ ਡਿਵੈਲਪਿੰਗ ਸਟੋਰੀ ਹੈ, ਲਗਾਤਾਰ ਇਹਦੇ ਤੇ ਅਪਡੇਟਸ ਆ ਰਹੀਆਂ। ਡੋਨਲਡ ਟਰੰਪ ਵੱਲੋਂ ਮੈਕਸੀਕੋ ਦੀ ਖਾੜੀ ਦਾ ਨਾਮ ਬਦਲਣ ਦਾ ਸੁਝਾਅ ਦਿੱਤਾ ਗਿਆ ਤੇ ਇਹ ਕੀ ਹੈ, ਇਹਦੇ ਬਾਰੇ ਗੱਲ ਕਰਾਂਗੇ। ਤੀਜੀ, ਮੈਟਾ ਵੱਲੋਂ ਫੈਕਟ ਚੈਕਿੰਗ ਹਟਾਉਣ ਦਾ ਫੈਸਲਾ ਕੀਤਾ ਗਿਆ। ਫੇਸਬੁੱਕ ਦੇ ਉੱਤੇ ਫੈਕਟ ਚੈਕਿੰਗ ਹਟਾ ਦਿੱਤੀ ਗਈ ਹੈ, ਇਸ ਮਾਮਲੇ ਤੇ ਗੱਲਬਾਤ ਕਰਾਂਗੇ। ਕੈਲੀਫੋਰਨੀਆ ਦੇ ਵਾਤਾਵਰਣ ਸੰਬੰਧੀ ਕਾਨੂੰਨ ਲਟਕ ਸਕਦੇ ਆ, ਕਿਉਂਕਿ ਜੇ ਜੋ ਬਾਈਡਨ ਦੋ ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਮਨਜ਼ੂਰੀ ਨਾ ਦੇ ਕੇ ਗਏ ਤੇ ਡੋਨਲਡ ਟਰੰਪ ਨੇ ਨਹੀਂ ਦੇਣੀ। ਇੱਕ ਮਾਮਲਾ ਅਮਰੀਕਾ ਦੇ ਵਿੱਚ ਘਰਾਂ ਦੇ ਕਿਰਾਏ ਜਿਹੜੇ ਆ ਉਹ ਰੀਅਲ ਪੇਜ ਕੰਪਨੀ ਆ ਇੱਕ, ਉਹ ਤੈਅ ਕਰ ਰਹੀ ਆ ਵੀ ਤੁਹਾਡਾ ਕਿਰਾਇਆ ਕਿੰਨਾ ਆ, ਇਹ ਉਹ ਫਿਕਸ ਕਰ ਰਹੀ ਆ। ਇਹਦੇ ਤੇ ਆਪਾਂ ਗੱਲ ਕਰਨੀ ਆ। ਸਭ ਤੋਂ ਪਹਿਲਾਂ ਜਿਹੜੀ ਵਾਈਲਡ ਫਾਇਰ ਆ ਇਸ ਵੇਲੇ ਜਿਹੜੀ ਪੈਸੀਫਿਕ ਪੈਲੀਸੇਡ ਦੇ ਵਿੱਚ, ਲਾਸ ਐਂਜਲਸ ਦੇ ਵਿੱਚ ਲਗਭਗ ਤਿੰਨ ਹਜ਼ਾਰ ਏਕੜ ਜਿਹੜਾ ਸੜ ਕੇ ਸੁਆਹ ਹੋ ਗਿਆ, ਘਰਾਂ ਨੂੰ ਅੱਗ ਲੱਗ ਗਈ, ਉੱਥੇ ਤੀਹ ਹਜ਼ਾਰ ਦੇ ਕਰੀਬ ਲੋਕਾਂ ਨੂੰ ਇਵੈਕੂਏਟ ਕਰਨਾ ਪਿਆ। ਇਹ ਅਮਰੀਕਾ ਦੇ ਵਿੱਚ ਇੱਕ ਪਾਸੇ ਜਿਹੜੀਆਂ ਸਾਊਥ ਵੈਸਟ ਸਟੇਟਸ ਨੇ, ਉਧਰਲੇ ਪਾਸੇ ਬਰਫੀਲੇ ਤੂਫਾਨ ਚੱਲ ਰਹੇ ਆ, ਇਧਰਲੇ ਪਾਸੇ ਅੱਗ ਲੱਗੀ ਹੋਈ ਆ ਔਰ ਅੱਗ ਵੀ ਇੰਨੀ ਜ਼ਿਆਦਾ ਆ ਜਿਹੜੀ ਆਮ ਲੋਕਾਂ ਦੇ ਲਈ ਤੇ ਸਮੱਸਿਆ ਬਣ ਰਹੀ ਆ, ਜਿਹੜੇ ਫਾਇਰ ਫਾਈਟਰ ਆ ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਬਣ ਰਹੀ ਆ, ਉਹਨਾਂ ਤੋਂ ਬੁਝ ਨਹੀਂ ਰਹੀ। ਉਹਦਾ ਕਾਰਨ ਇਹ ਆ ਵੀ ਪੰਜਾਹ ਤੋਂ ਲੈ ਕੇ ਅੱਸੀ ਮੀਲ ਪਰ ਆਵਰ ਦੀ ਸਪੀਡ ਦੇ ਨਾਲ ਇੱਥੇ ਹਵਾ ਚੱਲ ਰਹੀ, ਹਵਾ ਨਹੀਂ ਹਨੇਰੀ ਚੱਲ ਰਹੀ ਆ, ਤੇ ਉਹ ਮਤਲਬ ਪੰਜਾਂ ਮਿੰਟਾਂ ਦੇ ਵਿੱਚ ਕਹਿੰਦੇ ਜਿੱਡਾ ਸੌਕਰ ਦਾ ਫੀਲਡ ਹੁੰਦਾ ਇੰਨੀ ਥਾਂ ਸੜ ਕੇ ਸੁਆਹ ਹੋ ਜਾਂਦੀ ਆ। ਔਰ ਇਹਨੂੰ ਹੁਣ ਹਵਾ ਨੂੰ ਕੌਣ ਰੋਕ ਸਕਦਾ? ਉੱਥੇ ਜਿਹੜੇ ਵਾਈਲਡ ਫਾਇਰ ਇਹ ਨੂੰ ਰੋਕਣ ਵਾਲੇ ਜਿਹੜੇ ਫਾਇਰ ਫਾਈਟਰ ਨੇ ਉਹ ਵੀ ਬਹੁਤ ਮੁਸ਼ਕਲ ਦੇ ਵਿੱਚੋਂ ਲੰਘ ਰਹੇ ਆ। ਹੁਣ ਇਵੈਕੂਏਸ਼ਨ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਜਦੋਂ ਇਵੈਕੂਏਸ਼ਨ ਕੀਤੀ ਜਾ ਰਹੀ ਹੈ, ਜਿਹੜੀ ਸੜਕਾਂ ਦੇ ਉੱਤੇ ਕਾਰਾਂ ਆ ਰਹੀਆਂ ਉਹਦੇ ਨਾਲ ਸੜਕਾਂ ਜਾਮ ਹੋਈਆਂ ਪਈਆਂ, ਉਹਨਾਂ ਨੂੰ ਬੁਲਡੋਜ਼ਰਾਂ ਦੇ ਨਾਲ ਕਈ ਵਾਰੀ ਪਾਸੇ ਕੀਤਾ ਜਾ ਰਿਹਾ, ਸੜਕ ਜਾਮ ਹੋ ਰਹੀ ਆ, ਉਹਦੇ ਵਿੱਚ ਕਾਰਾਂ ਜਿਹੜੀਆਂ ਬਲੌਕ ਕਰ ਰਹੀਆਂ, ਬੁਲਡੋਜ਼ਰ ਲਿਆਂਦੇ ਜਾ ਰਹੇ ਆ, ਕਿਸੇ ਨਾ ਕਿਸੇ ਤਰ੍ਹਾਂ ਐਕਸੈਸ ਦਿੱਤੀ ਜਾ ਰਹੀ ਹੈ ਵਹੀਕਲਸ ਨੂੰ ਵੀ ਉਹ ਬਾਹਰ ਜਾ ਸਕਣ। ਅਗਲੀ ਸਮੱਸਿਆ ਸਭ ਤੋਂ ਵੱਡੀ ਇਹਦੇ ਨਾਲ ਬਿਜਲੀ ਦੀ ਆਉਂਦੀ ਹੁੰਦੀ ਹੈ। ਕਈ ਹਜ਼ਾਰਾਂ ਘਰਾਂ ਦੇ ਵਿੱਚ ਲਾਸ ਐਂਜਲਸ ਦੇ ਵਿੱਚ, ਵੈਂਚੁਰਾ ਕਾਉਂਟੀ ਦੇ ਵਿੱਚ ਬਿਜਲੀ ਹੈ ਨਹੀਂ, ਔਰ ਉਹਦੇ ਨਾਲ ਹੁਣ ਬਿਜਲੀ ਹੈ ਵੀ ਨਹੀਂ, ਕੁਛ ਥਾਵਾਂ ਦੇ ਉੱਤੇ ਸੇਫਟੀ ਕਰਕੇ ਬੰਦ ਵੀ ਕਰ ਦਿੰਦੇ ਆ ਇਹ ਵੀ ਜਦੋਂ ਅੱਗ ਲੱਗੀ ਆ ਜਾਂ ਇੱਦਾਂ ਦੀ ਕੋਈ ਆਫਤ ਆਉਂਦੀ ਆ ਉਸ ਵੇਲੇ ਬਿਜਲੀ ਆਪਣੇ ਆਪ ਪਿੱਛੋਂ ਮਹਿਕਮਾ ਬੰਦ ਕਰ ਦਿੰਦਾ। ਪਾਵਰ ਕੱਟ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਥਾਵਾਂ ਦੇ ਉੱਤੇ ਲੱਗਣੇ ਆ। ਕਈ ਸੈਂਕੜੇ ਫਾਇਰ ਫਾਈਟਰ ਇਸ ਵੇਲੇ ਹੈਲੀਕਾਪਟਰ ਦੇ ਨਾਲ, ਏਅਰਕ੍ਰਾਫਟ ਦੇ ਨਾਲ ਇਹਨਾਂ ਅੱਗ ਦੀਆਂ ਲਪਟਾਂ ਨੂੰ ਕਾਬੂ ਪਾਉਣ ਦਾ ਯਤਨ ਕਰ ਰਹੇ ਆ। ਜਿਹੜੇ ਉਹਨਾਂ ਨੂੰ ਲੋਕਾਂ ਨੂੰ ਕਿਹਾ ਗਿਆ ਇੱਥੋਂ ਇਵੈਕੂਏਟ ਹੋਣ ਦੇ ਲਈ, ਵੱਖ-ਵੱਖ ਤਰ੍ਹਾਂ ਦੇ ਉੱਤੇ ਜਿਹੜੀਆਂ ਰੈੱਡ ਫਲੈਗ ਵਾਰਨਿੰਗਸ ਨੇ ਉਹ ਇਸ਼ੂ ਕੀਤੀਆਂ ਗਈਆਂ ਸਦਰਨ ਕੈਲੀਫੋਰਨੀਆ ਦੇ ਵਿੱਚ ਤੇ ਕੁਛ ਦੂਜੇ ਇਲਾਕੇ ਦੇ ਵਿੱਚ, ਉੱਥੇ ਇਹ ਜਿਹੜੀਆਂ ਵਾਰਨਿੰਗਸ ਨੇ ਇਹ ਇਸ਼ੂ ਕੀਤੀਆਂ ਗਈਆਂ ਤੇ ਇਹਦੇ ਨਾਲ ਜਿਹੜੀ ਉਹ ਜਿਹੜੀ ਵਿੰਡ ਆ ਉਹ ਕਾਫੀ ਜ਼ਿਆਦਾ ਨੁਕਸਾਨ ਕਰ ਰਹੀ ਹੈ ਸਾਰੇ ਕੁਛ ਦੇ ਵਿੱਚ। ਪਹਿਲਾਂ ਵੀ ਇਹਦੇ ਵਿੱਚ ਵਾਈਲਡ ਫਾਇਰ ਮੈਲੀਬੂ ਦੇ ਵਿੱਚ ਹੋਈ ਹੈ ਚਾਰ ਹਜ਼ਾਰ ਏਕੜ ਦੇ ਕਰੀਬ, ਜਿਹਦੇ ਨਾਲ ਅਠਤਾਲੀ ਘਰ ਡੈਮੇਜ ਹੋਏ ਸੀ ਉੱਥੇ।
ਕਲਾਈਮੇਟ ਕੰਸਰਨ ਬਹੁਤ ਵੱਡਾ ਆ। ਸਦਰਨ ਕੈਲੀਫੋਰਨੀਆ ਦੇ ਵਿੱਚ ਨੌਂ ਮਹੀਨੇ ਮੀਂਹ ਨਹੀਂ ਪਿਆ, ਮਤਲਬ ਇੱਕ ਵੱਡਾ ਸਾਲ ਦਾ ਹਿੱਸਾ ਜਿਹੜਾ ਆ ਉਹ ਬਿਨਾਂ ਮੀਂਹ ਤੋਂ ਆ। ਤੇ ਹੁਣ ਜਿੰਨਾ ਜੰਗਲ ਆ ਸਾਰਾ ਜਾਂ ਜਿੱਥੇ ਜਿੱਥੇ ਵੀ ਉਹ, ਕਿਉਂਕਿ ਮੀਂਹ ਨਹੀਂ ਪਿਆ, ਸਾਰਾ ਕੁਝ ਬਾਲਣ ਬਣਿਆ ਪਿਆ, ਬਾਲਣ ਕੀ ਬਰੂਦ ਬਣਿਆ ਪਿਆ। ਮਾੜੀ ਜਿਹੀ ਚੰਗਿਆੜੀ ਡਿੱਗਦੀ ਆ, ਭਾਂਬੜ ਮੱਚ ਜਾਂਦੇ ਆ। ਇਹ ਕੈਲੀਫੋਰਨੀਆ ਸੋਕੇ ਨਾਲ ਲੰਬੇ ਸਮੇਂ ਤੋਂ ਜੂਝ ਰਿਹਾ। ਸਾਰਾ ਕੈਲੀਫੋਰਨੀਆ ਤੀਹ ਪਰਸੈਂਟ ਦੇ ਕਰੀਬ ਤਾਂ ਹੈਗਾ ਹੀ ਆ। ਨੌਂ ਮਹੀਨੇ ਹੋ ਗਏ ਉੱਥੇ ਮੀਂਹ ਦੀ ਛਿੱਟ ਨਹੀਂ ਪਈ ਤੇ ਇਸ ਕਰਕੇ ਜਿਹੜੇ ਜਿੰਨਾ ਉੱਥੇ ਵੈਜੀਟੇਸ਼ਨ ਆ, ਸਾਰਾ ਕੁਝ ਹੀ ਬਾਲਣ ਬਣਿਆ ਪਿਆ ਤੇ ਉਹ ਸਮੱਸਿਆ ਬਣ ਰਹੀ ਹੈ। ਦੂਜਾ ਇਹ ਆ ਕਿ ਆਮ ਤੌਰ ਦੇ ਉੱਤੇ ਜਿਹੜੀਆਂ ਵਿੰਟਰਸ ਆ ਥੋੜ੍ਹੀਆਂ ਵੈਟ ਹੁੰਦੀਆਂ ਤੇ ਉਹਨਾਂ ਨੂੰ ਸੀਜ਼ਨ ਐਕਸਟੈਂਡ ਹੋ ਜਾਂਦਾ। ਕਲਾਈਮੇਟ ਚੇਂਜ ਕਰਕੇ ਇਹਦਾ ਇੰਪੈਕਟ ਪੈ ਰਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਅੱਗ ਔਰ ਇੰਨੀ ਜ਼ਿਆਦਾ, ਵੈਸੇ ਤਾਂ ਕੁਛ ਨਾ ਕੁਛ ਕੁਦਰਤੀ ਆਫਤ ਆਈ ਰਹਿੰਦੀ ਹੈ, ਪਰ ਇਹਨੇ ਇੱਕ ਵਾਰੀ ਬਹੁਤ ਵੱਡਾ ਸੰਕਟ ਇਸ ਵੇਲੇ ਪੈਦਾ ਕੀਤਾ ਹੈ। ਅਗਲੀ ਗੱਲਬਾਤ ਦੋਸਤੋ ਕਰਨੀ ਹੈ ਡੋਨਲਡ ਟਰੰਪ ਹੁਣਾਂ ਦੇ ਇੱਕ ਬਿਆਨ ਬਾਰੇ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਗਲਫ ਆਫ ਮੈਕਸੀਕੋ ਦਾ ਨਾਂ ਗਲਫ ਆਫ ਅਮਰੀਕਾ ਰੱਖ ਦਿੰਦੇ ਆ। ਕਿਹਾ ਇਹ ਆ ਕਿ ਇਹਦੇ ਉੱਤੇ ਮਤਲਬ ਜਿਹੜੀ ਕੰਟਰੀਬਿਊਸ਼ਨ ਜ਼ਿਆਦਾ ਯੂ ਐਸ ਦੀ ਆ ਤੇ ਕੰਟਰੋਲ ਇਹਦਾ ਆ, ਇਸ ਕਰਕੇ ਇਹਦਾ ਨਾਂ ਜਿਹੜਾ ਗਲਫ ਆਫ ਮੈਕਸੀਕੋ ਆ, ਇਹਦਾ ਨਾਂ ਗਲਫ ਆਫ ਅਮਰੀਕਾ ਰੱਖ ਦੇਣਾ ਚਾਹੀਦਾ। ਇਹ ਰੱਖਿਆ ਜਾ ਸਕਦਾ ਕਿ ਨਹੀਂ ਰੱਖਿਆ ਜਾ ਸਕਦਾ, ਪਤਾ ਨਹੀਂ। ਜਦੋਂ ਡੋਨਲਡ ਟਰੰਪ ਇੱਦਾਂ ਦਾ ਕੋਈ ਬਿਆਨ ਦਿੰਦੇ ਆ, ਇਹਦੇ ਤੋਂ ਬਾਅਦ ਮਾਹਰ ਫਿਰ ਆਪਣਾ ਅੰਕੜੇ ਲੱਭਣ ਲੱਗ ਜਾਂਦੇ ਆ ਵੀ ਪਹਿਲਾਂ ਕਦੋਂ ਇੱਦਾਂ ਹੋਇਆ ਸੀ, ਜੇ ਹੋਇਆ ਸੀ ਤਾਂ ਉਹਦੇ ਕਿਹਨੇ ਕੀਤਾ ਸੀ, ਇੰਟਰਨੈਸ਼ਨਲੀ ਇਹਨੂੰ ਕੀ ਕੀਤਾ ਜਾ ਸਕਦਾ। ਜਿਹੜੇ ਮਾਹਰ ਦੱਸ ਰਹੇ ਆ ਉਹ ਕਹਿੰਦੇ ਕੀਤਾ ਜਾ ਸਕਦਾ, ਕੋਈ ਵੱਡੀ ਗੱਲ ਨਹੀਂ, ਤੁਸੀਂ ਉਹਦਾ ਨਾਂ ਰੱਖ ਸਕਦੇ ਆ, ਪਰ ਉਸ ਚੀਜ਼ ਨੂੰ ਜਿਹੜਾ ਉਸ ਚੀਜ਼ ਨੂੰ ਇੰਟਰਨੈਸ਼ਨਲ ਰੂਪ ਦੇ ਵਿੱਚ ਕੋਈ ਮਿਲਦੀ ਆ ਇਹ ਨਹੀਂ ਕਿਹਾ ਜਾ ਸਕਦਾ। ਮਤਲਬ ਅਮਰੀਕਾ ਨੇ ਕਹਿਣਾ ਗਲਫ ਆਫ ਅਮਰੀਕਾ ਕਹੀ ਜਾਓ ਤੁਸੀਂ, ਨੈਸ਼ਨਲ ਲੈਵਲ ਤੇ ਉਹਨੂੰ ਕੁਛ ਵੀ ਕਰ ਸਕਦੇ ਆ, ਪਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਦੇ ਇੱਕ ਪਾਸੇ ਕਿਊਬਾ ਲੱਗਦਾ, ਮੈਕਸੀਕੋ ਲੱਗਦਾ ਜਾਂ ਬਾਕੀ ਦੁਨੀਆ ਉਹਨੂੰ ਗਲਫ ਆਫ ਅਮਰੀਕਾ ਨਹੀਂ ਕਹੂਗੀ। ਇਹ ਬੜੀ ਕੰਟਰੋਵਰਸੀ ਹੈ ਇਸ ਵੇਲੇ ਔਰ ਇਹ ਬੜਾ ਇੱਕ ਲੰਬਾ ਜਿਹੜਾ ਇਹਨਾਂ ਦਾ ਰੌਲਾ ਗੋਲਾ ਹੈ ਨਾ ਡੋਨਲਡ ਟਰੰਪ ਦਾ, ਹਜੇ ਇਹਨਾਂ ਨੇ ਸੱਤਾ ਦੇ ਵਿੱਚ ਆਉਣਾ ਹੈ, ਉਹ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਚਾਰ ਪੰਜ ਬਿਆਨ ਨੇ ਉਹਨਾਂ ਨੇ ਦੁਨੀਆ ਨੂੰ ਬਿਪਤਾ ਪਾਈ ਪਈ ਹੈ, ਖਾਸ ਕਰ ਨੇੜੇ ਲੱਗਦੇ ਮੁਲਕਾਂ ਨੂੰ। ਹੁਣ ਡੋਨਲਡ ਟਰੰਪ ਜਿਹੜੇ ਆ ਉਹ ਮੈਕਸੀਕੋ ਦੀ ਕ੍ਰਿਟਿਸਿਜ਼ਮ ਕਰਦੇ, ਦੀ ਆਲੋਚਨਾ ਕਰਦੇ ਆ ਬਈ ਮੈਕਸੀਕੋ ਨੇ ਇਲੀਗਲ ਇਮੀਗ੍ਰੈਂਟ ਇੱਧਰ ਲਿਆਂਦੇ ਆ, ਡਰੱਗ ਟ੍ਰੈਫਿਕਿੰਗ ਇੱਧਰੋਂ ਹੁੰਦੀ ਆ, ਤੇ ਇਸ ਕਰਕੇ ਇਹਦਾ ਉਹ ਕਹਿੰਦੇ ਨਾਂ ਜਿਹੜਾ ਚੇਂਜ ਕਰਨਾ ਅਪਰੋਪਰੀਏਟ ਆ, ਤੇ ਕਹਿੰਦੇ ਬੜਾ ਸੋਹਣਾ ਵੀ ਲੱਗਦਾ ਨਾ, ਇਹ ਵੀ ਉਹਨਾਂ ਨੇ ਕਿਹਾ। ਹੁਣ ਤਿੰਨ ਚਾਰ ਚੀਜ਼ਾਂ ਉਹਨਾਂ ਨੇ ਕਹਿ ਦਿੱਤੀਆਂ ਪਿਛਲੇ ਸਮੇਂ ਦੇ ਵਿੱਚ। ਗ੍ਰੀਨਲੈਂਡ ਕਹਿੰਦੇ ਆਪਾਂ ਲੈ ਲੈਣਾ ਡੈਨਮਾਰਕ ਤੋਂ, ਉੱਥੇ ਜਿਹੜੀ ਯੂਰਪੀਅਨ ਯੂਨੀਅਨ ਆ ਉਹਨਾਂ ਦੇ ਆਗੂਆਂ ਦਾ ਬਿਆਨ ਆ ਰਿਹਾ ਵੀ ਇਹ ਮਤਲਬ ਇੱਧਰ ਨੂੰ ਦੇਖ ਵੀ ਨਹੀਂ ਸਕਦੇ, ਇਹ ਭੁੱਲ ਜਾਣ ਇਸ ਗੱਲ ਨੂੰ ਵੀ ਇਹ ਡੈਨਮਾਰਕ ਜਿਹੜਾ ਉਹਨੂੰ ਦਊਗਾ, ਜਿਹੜਾ ਆਜ਼ਾਦ ਹੋਣਾ ਚਾਹੁੰਦਾ ਗ੍ਰੀਨਲੈਂਡ ਆਜ਼ਾਦ ਹੋ ਸਕਦਾ, ਬਹੁਤ ਵੱਡਾ ਇੱਕ ਉਹ ਏਰੀਆ ਆ ਜਿਹਦੇ ਵਿੱਚ ਅੱਸੀ ਪਰਸੈਂਟ ਬਰਫ਼ ਨਾਲ ਢਕਿਆ, ਪੰਜਾਹ ਸੱਠ ਹਜ਼ਾਰ ਲੋਕ ਉੱਥੇ ਸਿਰਫ ਰਹਿੰਦੇ ਆ।
ਸੋ ਉਹਨੂੰ ਇਧਰਲੇ ਪਾਸੇ ਲਿਆਉਣ ਦੀ ਗੱਲ ਚੱਲ ਰਹੀ ਆ। ਐਸੇ ਤਰ੍ਹਾਂ ਕੈਨੇਡਾ ਦਾ ਜ਼ਿਕਰ ਹੋਇਆ ਪਿਛਲੇ ਸਮੇਂ ਦੇ ਵਿੱਚ ਵੀ ਕੈਨੇਡਾ, ਔਰ ਇੱਕ ਵਾਰੀ ਨਹੀਂ ਬਾਰ-ਬਾਰ ਹੋਇਆ। ਲੋਕਾਂ ਨੂੰ ਹਜੇ ਤੱਕ ਇਹੀ ਨਹੀਂ ਸਮਝ ਆਉਂਦਾ ਕਿ ਲੋਕਾਂ ਨੂੰ ਕੋਈ ਕਿਸੇ ਨੂੰ ਵੀ ਨਹੀਂ ਸਮਝ ਆ ਰਿਹਾ ਵੀ ਡੋਨਾਲਡ ਟਰੰਪ ਮਜ਼ਾਕ ਕਰ ਰਹੇ ਆ ਜਾਂ ਇਹ ਗੱਲ ਸੀਰੀਅਸ ਆ। ਜੇ ਸੀਰੀਅਸ ਆ ਤਾਂ ਇਹਦੀਆਂ ਇੰਪਲੀਕੇਸ਼ਨਸ ਕੀ ਹੈ? ਜੇ ਮਜ਼ਾਕ ਕਰ ਰਿਹਾ ਤਾਂ ਮਜ਼ਾਕ ਇੱਕ ਵਾਰੀ ਹੋ ਸਕਦਾ, ਅੱਵਲ ਤੇ ਦੁਨੀਆ ਦੇ ਸਭ ਤੋਂ ਵੱਡੇ ਦੇਸ਼ ਦਾ ਰਾਸ਼ਟਰਪਤੀ ਮਜ਼ਾਕ ਕਰਨਾ ਨਹੀਂ ਚਾਹੀਦਾ, ਤੇ ਜੇ ਬਾਰ-ਬਾਰ ਉਹਨਾਂ ਨੇ ਕੀਤਾ ਤੇ ਇਹਦੇ ਪਿੱਛੇ ਕਾਰਨ ਕੀ ਹੈ? ਹੁਣ ਡੋਨਾਲਡ ਟਰੰਪ ਨੇ ਇਹ ਕਿਹਾ ਕਿ ਮੈਂ ਜਿਹੜੇ ਟੈਰਿਫ ਲਾਉਂਗਾ ਮੈਕਸੀਕੋ ਤੇ ਕੈਨੇਡਾ ਦੇ ਉੱਤੇ, ਤੇ ਜਿਹੜਾ ਇਹ ਸਾਰੇ ਕੁਝ ਦੇ ਵਿੱਚ ਹੁਣ ਜਿਹੜੀ ਇਹਦੇ ਵਿੱਚ ਹੈਗੀ ਆ, ਕੁਝ ਜਿਹੜੇ ਲੋਕ ਨੇ ਉਹਨਾਂ ਨੇ ਅਨਾਉਂਸ ਕੀਤਾ ਆ ਕਿ ਲੈਜਿਸਲੇਸ਼ਨ ਤਿਆਰ ਕੀਤਾ ਜਾ ਰਿਹਾ ਆ ਇਹਨੂੰ ਕਰਨ ਦੇ ਲਈ ਕਰਨ ਦੇ ਲਈ ਤੇ ਜਿਹੜੀ ਇਹਦੀ ਅਪਡੇਟਸ ਆ ਉਹ ਕੀਤੀ ਜਾਊਗੀ ਫੈਡਰਲ ਮੈਪ ਦੇ ਉੱਤੇ ਤੇ ਜਿਹੜੇ ਡਾਕੂਮੈਂਟਸ ਹੈਗੇ ਆ। ਇਹ ਜਿਹੜੀ ਗਲਫ ਆ ਇਹਨੂੰ ਗਲਫ ਆਫ ਮੈਕਸੀਕੋ ਕਹਿੰਦੇ ਆ, ਲਗਭਗ ਸੋਲ੍ਹਵੀਂ ਸਦੀ ਤੋਂ ਚਾਰ ਸੌ ਸਾਲ ਹੋ ਗਿਆ ਇਹਦਾ ਨਾਂ ਇਹੀ ਆ। ਜਦੋਂ ਸਪੇਨ ਦਾ ਜਿਹੜਾ ਕਲੋਨੀਅਲ ਰੂਲ ਸੀਗਾ ਆਲੇ ਦੁਆਲੇ ਇਲਾਕਿਆਂ ਦੇ ਵਿੱਚ, ਉਸ ਵੇਲੇ ਇਹਦਾ ਨਾਂ ਗਲਫ ਆਫ ਮੈਕਸੀਕੋ, ਜਿਹੜੇ ਯੂਰਪ ਵੱਲੋਂ ਲੋਕ ਆਏ ਉਹਨਾਂ ਨੇ ਉੱਦਾਂ ਹੀ ਕਰ ਦਿੱਤਾ। ਗਲਫ ਆਫ ਮੈਕਸੀਕੋ ਦੀ ਬਹੁਤ ਕ੍ਰਿਟੀਕਲ ਇੱਕ ਇੰਪੋਰਟੈਂਸ ਆ, ਕਿਉਂਕਿ ਚਾਲੀ ਪਰਸੈਂਟ ਅਮਰੀਕਾ ਦਾ ਸੀ ਫੂਡ ਇੱਥੋਂ ਪੈਦਾ ਹੁੰਦਾ। ਜਿਹੜਾ ਪੈਟਰੋਲੀਅਮ ਤੇ ਨੈਚੁਰਲ ਗੈਸ ਦੀ ਜਿਹੜੀ ਹੈਗੀ ਆ ਉਹ ਪ੍ਰੋਸੈਸਿੰਗ ਕਪੈਸਿਟੀ ਇੱਧਰਲੇ ਪਾਸੇ ਆ। ਜਿਹੜੀ ਵਾਤਾਵਰਨ ਦੇ ਪੱਖ ਤੋਂ ਇਹਦੀ ਮਹੱਤਤਾ ਆ, ਲਗਭਗ ਛੇ ਲੱਖ ਸਕੁਏਅਰ ਮਾਈਲ ਦੀ ਏਰੀਆ ਜਿਹੜਾ ਇਹ ਕਵਰ ਕਰਦੀ ਆ, ਮਤਲਬ ਮਾਰਸ਼ਲੈਂਡ ਆ ਬਹੁਤ ਵੱਡਾ, ਤੇ ਜਿੰਨੀਆਂ ਇੱਥੇ ਮੱਛੀਆਂ ਦੀਆਂ ਕਿਸਮਾਂ ਨੇ ਜਾਂ ਹੋਰ ਸਪੀਸੀਜ਼ ਨੇ, ਕਈ ਮਿਲੀਅਨ ਟੂਰਿਸਟ ਇੱਧਰਲੇ ਪਾਸੇ ਆਉਂਦੇ ਆ। ਔਰ ਇਹ ਜਦੋਂ ਹੁਣ ਦੇਖਦੇ ਆ ਲੋਕ ਜਿਹੜੇ ਵੀ ਮਾਹਰ ਵੀ, ਇਹ ਪਹਿਲਾਂ ਵੀ ਕਦੇ ਹੋਇਆ, ਦੋ ਹਜ਼ਾਰ ਬਾਰਾਂ ਦੇ ਵਿੱਚ ਮਿਸੀਸਿਪੀ ਦੇ ਲਾ ਮੇਕਰ ਸੀਗੇ, ਉਹਨਾਂ ਨੇ ਮਤਲਬ ਮਜ਼ਾਕ ਦੇ ਵਿੱਚ ਕਿਹਾ ਸੀ ਇਹ ਨਾ, ਤੇ ਕਿਹਾ ਸੀ ਕਿ ਜਿਹੜੀ ਐਂਟੀ ਇਮੀਗ੍ਰੈਂਟ ਪਾਲਿਸੀਜ਼ ਆ ਉਹਦੀ ਆਲੋਚਨਾ ਕੀਤੀ ਸੀ, ਤੇ ਉਹਨਾਂ ਨੇ ਕਿਹਾ ਇਹਨੂੰ ਗਲਫ ਆਫ ਅਮਰੀਕਾ ਨਾਂ ਦੇ ਦਿਓ। ਸੋ ਬਾਰਾਂ ਦੇ ਵਿੱਚ ਵੀ ਇਹ ਗੱਲ ਕਹੀ ਸੀ। ਸੋ ਇਹ ਜਿਹੜੀਆਂ ਦੋ ਹਜ਼ਾਰ ਦਸ ਦੇ ਵਿੱਚ ਸਟੀਫਨ ਕੋਲਬਰਟ ਸੀਗੇ, ਉਹਨਾਂ ਨੇ ਵੀ ਕਿਹਾ ਸੀ ਕਿ ਇਹਦਾ ਜਿਹੜਾ ਕਰ ਦੇਣਾ ਚਾਹੀਦਾ, ਰੀਨੇਮਿੰਗ ਕਰ ਦੇਣੀ ਚਾਹੀਦੀ ਆ। ਸੋ ਮੈਕਸੀਕੋ ਤੇ ਕਿਊਬਾ ਸ਼ੇਅਰ ਕਰਦੇ ਆ, ਬਾਕੀ ਜਿਹੜੇ ਹੈਗੇ ਆ ਉਹ ਇੰਟਰਨੈਸ਼ਨਲ ਰੈਜ਼ਿਸਟੈਂਸ ਆ ਜਾਂ ਲੀਗਲ ਹਰਡਲਸ ਇਹਦੇ 'ਚ ਹੋਣਗੀਆਂ। ਇਹ ਜਦੋਂ ਉਹਨਾਂ ਨੇ ਦਿੱਤਾ ਇਹ ਆਈਡੀਆ, ਉਹਦੇ ਤੋਂ ਬਾਅਦ ਮਿਕਸ ਜਿਹਾ ਰਿਐਕਸ਼ਨ ਆਇਆ। ਕੁਛ ਇਹਨੂੰ ਨੈਸ਼ਨਲਿਸਟਿਕ ਦੇਖ ਰਹੇ ਆ ਵੀ ਹਾਂ ਇਹ ਤੇ ਰਾਸ਼ਟਰੀ ਗੱਲ ਕੀਤੀ ਆ ਡੋਨਾਲਡ ਟਰੰਪ ਉਹਨਾਂ ਨੇ ਕੀਤੀ, ਬਹੁਤ ਵਧੀਆ ਆ। ਕੁਛ ਕਹਿੰਦੇ ਵੀ ਇੰਪ੍ਰੈਕਟੀਕਲ ਆ, ਸਿੰਬੋਲਿਕ ਜਿਹੀ ਗੱਲ ਆ, ਇਹਨੂੰ ਨਹੀਂ ਕਰਨਾ ਚਾਹੀਦਾ। ਹੁਣ ਜੋ ਥੋੜ੍ਹਾ ਜਿਹਾ ਤੁਸੀਂ ਵਿਸਥਾਰ ਦੇ ਵਿੱਚ ਸਾਰੇ ਕੁਛ ਹੁੰਦੇ ਤੇ ਅਸੀਂ ਗ੍ਰੀਨਲੈਂਡ ਦਾ ਜ਼ਿਕਰ ਕੀਤਾ ਪਹਿਲਾਂ। ਗ੍ਰੀਨਲੈਂਡ ਅਮਰੀਕਾ ਦੀ ਮਿਲਟਰੀ ਸਟ੍ਰੈਟਜੀ ਦੇ ਲਈ ਬਹੁਤ ਕਰੂਸ਼ੀਅਲ ਆ। ਗ੍ਰੀਨਲੈਂਡ ਜਿਹੜਾ ਆ ਉਹ ਉਹਨਾਂ ਦੀ ਜਿਹੜੀ ਮਿਲਟਰੀ ਸਟ੍ਰੈਟਜੀ ਆ, ਜਿਹੜਾ ਥਿਊਲ ਏਅਰਬੇਸ ਆ ਉੱਥੇ ਤੇ ਮਿਜ਼ਾਈਲ ਡਿਫੈਂਸ ਤੇ ਦੂਜੇ ਆਪਰੇਸ਼ਨ ਨੂੰ ਇੱਥੋਂ ਹੋ ਸਕਦੀ ਹੈ।
ਅ, ਅਮਰੀਕਾ ਨੇ ਪਹਿਲਾਂ ਵੀ ਗ੍ਰੀਨਲੈਂਡ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਸੀ। ਜਿਹੜਾ ਪ੍ਰਪੋਜ਼ਲ ਆ ਵੀਹ ਸੌ ਉੱਨੀ ਦੇ ਵਿੱਚ ਡੋਨਲਡ ਟਰੰਪ ਨੇ ਲੈ ਕੇ ਆਂਦਾ ਸੀ, ਡੈਨਮਾਰਕ ਨੇ ਉਹਨੂੰ ਰਿਜੈਕਟ ਕਰ ਦਿੱਤਾ ਸੀ। ਗ੍ਰੀਨਲੈਂਡ ਦੇ ਵਿੱਚ ਨੈਚੁਰਲ ਸੋਰਸਸ ਬਹੁਤ ਨੇ, ਜਿਹੜੇ ਰੇਅਰ ਅਰਥ ਮਿਨਰਲਸ ਨੇ ਉਹ ਗ੍ਰੀਨਲੈਂਡ ਦੇ ਵਿੱਚ ਨੇ। ਹੁਣ ਜਿਹੜੀ ਆਈਸ ਮੈਲਟ ਹੋ ਰਹੀ ਹੈ ਇੱਧਰਲੇ ਪਾਸਿਓਂ, ਜਿਹੜਾ ਯੂ ਐਸ ਤੇ ਗ੍ਰੀਨਲੈਂਡ ਆ, ਇਹਨਾਂ ਨੇ ਅਮਰੀਕਾ ਨੇ ਇਨਵੈਸਟ ਕੀਤਾ ਗ੍ਰੀਨਲੈਂਡ ਦੀ ਡਿਵੈਲਪਮੈਂਟ ਦੇ ਵਿੱਚ, ਉੱਥੇ ਇਕਨੋਮਿਕ ਏਡ ਜਾਂ ਦੂਜੀਆਂ ਤੀਜੀਆਂ ਜਿਹੜੀਆਂ ਚੀਜ਼ਾਂ ਆ। ਇੱਕ ਇਹਨਾਂ ਦਾ ਰੌਲਾ ਜਿਹੜਾ ਡੋਨਲਡ ਟਰੰਪ ਨੇ ਪਿਛਲੇ ਦਿਨਾਂ 'ਚ ਗਲਫ ਆਫ ਮੈਕਸੀਕੋ ਆ ਲੇਟੈਸਟ ਆ ਵੀ ਗਲਫ ਆਫ ਅਮਰੀਕਾ ਰੱਖ ਦਿਓ, ਗ੍ਰੀਨਲੈਂਡ। ਇੱਕ ਇਹਨਾਂ ਨੇ ਕਿਹਾ ਪਿਛਲੇ ਸਮੇਂ 'ਚ ਪਨਾਮਾ ਕਨਾਲ ਬਾਰੇ, ਅਮਰੀਕਾ ਅ, ਨੇ ਇਹਨੂੰ ਬਣਾਇਆ ਸੀ ਪਨਾਮਾ ਕਨਾਲ ਨੂੰ, ਜਿਹਦੇ ਵਿੱਚ ਦੀ ਜਹਾਜ਼ ਲੰਘਦੇ ਆ ਤੇ ਫਿਰ ਸਾਰਾ ਦੁਨੀਆ ਦਾ ਟ੍ਰੇਡ ਹੋ ਰਿਹਾ। ਅਮਰੀਕਾ ਦਾ ਹੀ ਇਹਦੇ ਉੱਤੇ ਕੰਟਰੋਲ ਸੀ ਉੱਨੀ ਸੌ ਨੜਿਨਵੇਂ ਤੱਕ। ਬਾਅਦ ਦੇ ਵਿੱਚ ਇਹ ਜਿਹੜੀਆਂ ਉਹ ਟ੍ਰੀਟੀਜ਼ ਹੋਈਆਂ ਪਨਾਮਾ ਦੇ ਨਾਲ ਤੇ ਪਨਾਮਾ ਦੇ ਉੱਤੇ ਚਲਿਆ ਗਿਆ। ਕੀ ਰੂਟ ਆ ਪੂਰੀ ਦੁਨੀਆ ਦੇ ਵਪਾਰ ਦੇ ਲਈ, ਜਿਹੜੀ ਐਟਲਾਂਟਿਕ ਤੇ ਪੈਸੀਫਿਕ ਦੋਵਾਂ ਓਸ਼ੀਅਨਸ ਨੂੰ ਜੋੜਨ ਦੇ ਲਈ ਧਰਤੀ ਨੂੰ ਪਾੜ ਕੇ ਇਹਨੂੰ ਬਣਾਇਆ ਗਿਆ ਸੀ। ਸੋ ਅਮਰੀਕਾ ਦੇ ਜਿਹੜੇ ਅ, ਅਮਰੀਕਾ ਜਿਹੜਾ ਕ੍ਰਿਟਿਸਾਈਜ਼ ਇਸ ਗੱਲ ਨੂੰ ਕਰ ਰਿਹਾ ਵੀ ਇੱਥੋਂ ਜਹਾਜ਼ ਲੰਘਾਉਣ ਦਾ ਸਾਨੂੰ ਪਨਾਮਾ ਨੂੰ ਖਰਚਾ ਬਹੁਤ ਦੇਣਾ ਪੈਂਦਾ। ਸੋ ਇਹ ਇੱਕ ਮੁੱਦਾ ਹੈ, ਇਹਨੂੰ ਇਹ ਇਧਰਲੇ ਪਾਸੇ ਕਰਨਾ ਚਾਹੁੰਦੇ ਆ, ਜਿਹੜੀ ਟ੍ਰੇਡ ਪਾਰਟਨਰਸ਼ਿਪ ਆ। ਹੁਣ ਰੌਲਾ ਇਹ ਹੈ ਕਿ ਕੈਨੇਡਾ ਦਾ, ਕੈਨੇਡਾ ਬਾਰੇ ਫੇਰ ਬਿਆਨ ਦਿੱਤਾ ਅੱਜ ਇੱਥੋਂ ਜਿਹੜੇ ਪ੍ਰੀਮੀਅਰ ਡੱਗ ਫੋਰਡ ਨੇ ਅੰਟਾਰੀਓ ਦੇ, ਉਹ ਜਵਾਬ ਦੇ ਰਿਹਾ, ਜਸਟਿਨ ਟਰੂਡੋ ਹੋਰਾਂ ਨੇ ਕੱਲ੍ਹ ਜਵਾਬ ਦਿੱਤਾ ਵੀ ਇਹ ਨਹੀਂ, ਇਹਨੂੰ ਇਦਾਂ ਕੀਤਾ ਜਾ ਸਕਦਾ, ਇਹ ਅਸੀਂ ਨਹੀਂ, ਔਰ ਕੈਨੇਡਾ ਵਾਸੀ ਵੀ ਨਹੀਂ ਤਿਆਰ। ਪਰ ਹੁਣ ਕਿਉਂਕਿ ਡੋਨਲਡ ਟਰੰਪ ਬਿਆਨ ਦੇ ਰਿਹਾ ਅਮਰੀਕਾ ਦਾ, ਅਮਰੀਕਾ ਜਿਹੜਾ ਕਿ ਦੁਨੀਆ ਦਾ ਸਭ ਤੋਂ ਤਾਕਤਵਰ ਦੇਸ਼ ਆ, ਸਭ ਤੋਂ ਸਿਆਣੇ ਲੋਕਾਂ ਦਾ ਮੁਲਕ ਆ, ਉਹਦੇ ਮੁਖੀ ਦਾ ਇਹ ਬਿਆਨ ਦੀ ਕੋਈ ਮਹੱਤਤਾ ਤਾਂ ਹੈਗੀ ਆ, ਉਹਨੂੰ ਐਵੇਂ ਚੁਟਕਲਾ ਸਮਝ ਕੇ ਪਾਸੇ ਨਹੀਂ ਸਿੱਟਿਆ ਜਾ ਸਕਦਾ। ਜਿਹੜੇ ਮਾਹਰ ਨੇ ਇਹ ਟਰੰਪ ਅੱਜ, ਕਿਉਂਕਿ ਜਦੋਂ ਗਲਫ ਆਫ ਮੈਕਸੀਕੋ ਦਾ ਰੀਨੇਮਿੰਗ ਕਰਨ ਦੀ ਇਹਨਾਂ ਨੇ ਗੱਲ ਕੀਤੀ ਹੈ ਤਾਂ ਇਹ ਸਾਰਾ ਡਿਬੇਟ ਸਾਰੇ ਦਾ ਸਾਰਾ ਦੁਬਾਰਾ ਭਖ ਗਿਆ। ਜਿਹੜਾ ਅਮਰੀਕਾ ਦਾ ਸਭ ਤੋਂ ਵੱਡਾ ਇੱਕ ਕੈਨੇਡਾ ਜਿਹੜਾ ਇਹਦੇ ਇਹਦੇ ਲਈ ਅਮਰੀਕਾ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਆ। ਸੱਤ ਸੌ ਬਿਲੀਅਨ ਡਾਲਰ ਦਾ ਟ੍ਰੇਡ ਇੱਕ ਦੂਜੇ ਦੇ ਨਾਲ ਇਹਨਾਂ ਦਾ ਹੁੰਦਾ, ਬਾਰਡਰ ਇਹਨਾਂ ਦਾ ਸ਼ੇਅਰ ਆ। ਆਮ ਤੌਰ ਦੇ ਉੱਤੇ ਕਈ ਵਾਰੀ ਇਹਨਾਂ ਦੇ ਡਿਸਪਿਊਟ ਹੋ ਜਾਂਦੇ, ਜਿੱਦਾਂ ਸੌਫਟਵੁੱਡ ਲੰਬਰ ਦੇ ਉੱਤੇ ਜਾਂ ਡੇਅਰੀ ਦੇ ਉੱਤੇ ਟੈਰਿਫ ਦੇ ਉੱਤੇ ਜਾਂ ਐਨਵਾਇਰਮੈਂਟਲ ਪਾਲਿਸੀਜ਼ ਦੇ ਉੱਤੇ। ਇਹਨਾਂ ਦੀ ਐਨਰਜੀ ਕਾਰਪੋਰੇਸ਼ਨ ਇੱਕ ਕੋਆਪਰੇਸ਼ਨ ਇੱਕ ਦੂਜੇ ਦੇ ਨਾਲ ਆ। ਇਹਨਾਂ ਦੇ ਕਲਚਰਲ ਪੋਲੀਟੀਕਲ ਅਲਾਇੰਸ ਨੇ ਨੈਟੋ ਦੇ ਨਾਲ ਜਾਂ ਦੂਜੀ ਦੂਜੀਆਂ ਤੀਜੀਆਂ ਜਿਹੜੀਆਂ ਚੀਜ਼ਾਂ ਉਹ ਉਹ ਸਾਰੇ ਦੇ ਨਾਲ। ਪਰ ਫਿਰ ਵੀ ਇਹਨੂੰ ਮਤਲਬ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਜੇ ਇਹ ਰਲ ਜਾਂਦਾ ਆ ਕੈਨੇਡਾ ਤੇ ਕੈਨੇਡਾ ਕੈਨੇਡਾ ਨਹੀਂ ਰਹਿਣਾ, ਇਹਦੀ ਸਾਰੀ ਪ੍ਰਭੂਸੱਤਾ ਖਤਮ ਹੋ ਜੂਗੀ। ਮਿਕਸ ਜਿਹਾ ਰਿਐਕਸ਼ਨ ਆ ਲੋਕਾਂ ਦਾ। ਸੋ ਡੋਨਲਡ ਟਰੰਪ ਦੇ ਬਿਆਨਾਂ ਦੇ ਵਿੱਚ ਕੀ ਸੱਚਾਈ ਆ, ਕੀ ਉਹ ਕਰਦੇ ਆ, ਇਹ ਤੇ ਹੁਣ ਜਾਂ ਉਹ ਜਾਣਦੇ ਆ ਤੇ ਜਾਂ ਰੱਬ ਜਾਣਦਾ। ਵੀਹ ਤਰੀਕ ਨੂੰ ਜਦੋਂ ਆਉਂਦੇ ਆ ਉਸ ਤੋਂ ਬਾਅਦ ਕੀ ਕੀ ਕੀਤਾ ਜਾਂਦਾ, ਜਾਂ ਇਹ ਸਿਰਫ ਇੱਕ ਵੈਸੇ ਬਿਆਨ ਹੀ ਹੈ, ਇਹਨਾਂ ਦਾ ਕੋਈ ਬਹੁਤਾ ਅਰਥ ਨਹੀਂ ਹੈ। ਪਰ ਜਿਹੜੀਆਂ ਪ੍ਰਮੁੱਖ ਅਖਬਾਰਾਂ, ਟੈਲੀਵਿਜ਼ਨ ਜਾਂ ਸਾਰਾ ਕੁਛ ਇਸ ਵੇਲੇ ਇਹਨਾਂ ਬਿਆਨਾਂ ਦੇ ਨਾਲ ਭਰਿਆ ਪਿਆ।
ਅਗਲੀ ਗੱਲਬਾਤ ਦੋਸਤੋ, ਫੈਕਟ ਚੈਕਿੰਗ ਪ੍ਰੋਗਰਾਮ ਆ ਮੈਟਾ ਦਾ, ਉਹਨੂੰ ਖਤਮ ਕਰਤਾ ਇਹਨਾਂ ਨੇ। ਇਹਦਾ ਸੰਬੰਧ ਵੀ ਡੋਨਲਡ ਟਰੰਪ ਦੇ ਨਾਲ ਹੀ ਜੁੜਦਾ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕੁਝ ਵੀ ਲਿਖ ਸਕਦੇ ਆ, ਤੁਹਾਡੀ ਮਰਜ਼ੀ ਆ, ਤੁਸੀਂ ਆਪਣੇ ਵਿਚਾਰ ਦੇ ਸਕਦੇ ਆ, ਪਰ ਉਹਨਾਂ ਦੇ ਇੱਕ ਫੈਕਟ ਚੈਕਿੰਗ ਪ੍ਰੋਗਰਾਮ ਆ ਜਿਹੜਾ ਤੁਹਾਨੂੰ ਕਹਿੰਦਾ ਆਹ ਤੁਸੀਂ ਗੱਲ ਕਰਨੀ ਆ, ਨਹੀਂ ਕਰਨੀ। ਮੰਨ ਲਓ ਤੁਸੀਂ L G B T Q ਦੇ ਬਾਰੇ ਕੁਝ ਗੱਲ ਕਰਨੀ ਹੈ ਜਾਂ ਤੁਸੀਂ ਕੋਈ ਚਾਈਲਡ ਐਕਸਪਲੋਇਟੇਸ਼ਨ ਜਾਂ ਕੋਈ ਇੱਦਾਂ ਦੀ ਕੋਈ ਗਲਤ ਗੱਲ, ਅੱਤਵਾਦ ਬਾਰੇ ਗੱਲ ਕਰਨੀ ਹੈ, ਇਹ ਅਲਾਓ ਨਹੀਂ ਕਰਦੇ। ਉਹਨੂੰ ਇਹ ਫੈਕਟ ਚੈਕਿੰਗ ਪ੍ਰੋਗਰਾਮ ਦੇ ਤਹਿਤ ਮੈਟਾ, ਫੇਸਬੁੱਕ, ਇੰਸਟਾਗ੍ਰਾਮ ਜੋ ਕੁਝ ਵੀ ਹੈਗਾ ਹੈ, ਉਹਦੇ ਉੱਤੇ ਬੰਦ ਕਰ ਦਿੰਦੇ ਆ। ਇਹ ਇਹਨਾਂ ਦਾ ਸੀਗੀ। ਹੁਣ ਇਹਦੀ ਦੋਵਾਂ ਪਾਸਿਆਂ ਦਾ ਇਹਦਾ ਲੈ ਜਾਂਦੇ ਸੀ। ਜਿਹੜੇ ਤੇ ਟਰੰਪ, ਡੋਨਲਡ ਟਰੰਪ ਵਰਗੇ ਲੋਕ ਸੀ, ਉਹ ਕਹਿੰਦੇ ਇਹ ਕਰਨ ਪਰੇ ਹੋਣਾ ਚਾਹੀਦਾ, ਇਹ ਪ੍ਰੋਗਰਾਮ ਬੰਦ ਕਰੋ ਇਹਨੂੰ, ਜੋ ਕਿਸੇ ਦਾ ਦਿਲ ਕਰਦਾ ਕਵੇ ਉਹ ਗੱਲ। ਦੂਜੀ ਧਿਰ ਕਹਿੰਦੀ ਸੀ ਵੀ ਇਹ ਤੇ ਸਿੱਧਾ ਸਿੱਧਾ ਫਿਰ ਮਿਸ ਇਨਫੋਰਮੇਸ਼ਨ ਜਾਂ ਗਲਤ ਜਾਣਕਾਰੀ ਫੈਲਾਉਣ ਵਾਲੀ ਗੱਲਬਾਤ ਆ। ਹੁਣ ਜਦੋਂ ਕਿ ਟਰੰਪ ਆ ਰਹੇ ਆ ਤੇ ਟਰੰਪ ਦੀ ਜਿਹੜੀ ਸਾਂਝ ਆ ਟੌਪ ਦੇ ਬਿਜ਼ਨਸਮੈਨ ਦੇ ਨਾਲ, ਟੌਪ ਦੇ ਬਿਜ਼ਨਸਮੈਨ ਕਹਿ ਲਓ ਜਾਂ ਅਮਰੀਕਾ ਨੂੰ ਜਿਹਨਾਂ ਨੇ ਅਮਰੀਕਾ ਬਣਾਇਆ, ਮਾਰਕ ਜ਼ੁਕਰਬਰਗ ਕੋਈ ਛੋਟਾ ਮੋਟਾ ਨਾਂ ਨਹੀਂ ਆ, ਜਾਂ ਐਲਨ ਮਸਕ ਜਾਂ ਜਿਹੜੇ ਜਿਹੜੇ ਜੈਫ ਬੇਜ਼ੋਸ ਨੇ, ਇਹ ਵੱਡੇ ਨਾਂ ਨੇ, ਤੇ ਇਹਨਾਂ ਦੀ ਉਹਨਾਂ ਦੇ ਨਾਲ ਹੁਣ ਸਾਂਝ ਆ। ਤੇ ਇਹਨੂੰ ਇਦਾਂ ਕਹਿ ਲਓ ਵੀ ਡੋਨਲਡ ਟਰੰਪ ਆ ਰਹੇ ਆ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਮਾਰਕ ਜ਼ੁਕਰਬਰਗ ਨੇ ਫੈਕਟ ਚੈਕਿੰਗ ਪ੍ਰੋਗਰਾਮ ਖਤਮ ਕਰ ਦਿੱਤਾ, ਵੀ U S fact checking program ਜਿਹੜਾ ਆ ਉਹਨੂੰ ਰਿਪਲੇਸ ਕਰ ਦਿੱਤਾ ਕਮਿਊਨਿਟੀ ਨੋਟਸ ਦੇ ਨਾਲ। ਇਦਾਂ ਦਾ ਹੀ ਸਿਸਟਮ ਜਿਹੜਾ ਐਲਨ ਮਸਕ ਦਾ ਐਕਸ ਆ, ਜਿਹੜਾ ਟਵਿੱਟਰ ਹੁੰਦਾ ਸੀ, ਉਹਦੇ ਉੱਤੇ ਆ। ਮੈਟਾ ਜਿਹੜੀ ਉਹ ਫੋਕਸ ਕਰ ਰਹੀ ਹੈ ਜਿਹੜੀਆਂ ਬਹੁਤ ਵੱਡੀਆਂ ਵਾਇਲੇਸ਼ਨਸ ਨੇ, ਜਿਵੇਂ ਟੈਰਰਿਜ਼ਮ ਆ, ਇਹਦੇ ਉੱਤੇ ਗੱਲ ਨਹੀਂ ਕਰਨ ਦੇਣਗੇ, ਜਾਂ ਜਿਹੜੀਆਂ ਚਾਈਲਡ ਐਕਸਪਲੋਇਟੇਸ਼ਨ ਆ ਜਾਂ ਕੋਈ ਫਰਾਡ ਆ, ਉਹਦੇ ਤੇ ਸਖਤੀ ਉਦਾਂ ਹੀ ਰਹਿਣੀ ਆ। ਪਰ ਜਿਹੜੀਆਂ ਰੈਸਟ੍ਰਿਕਸ਼ਨਸ ਕੁਝ ਕੰਟਰੋਵਰਸ਼ੀਅਲ ਟੌਪਿਕਸ ਨੇ, ਜਿਵੇਂ ਇਮੀਗ੍ਰੇਸ਼ਨ ਆ ਜਾਂ ਜੈਂਡਰ ਆਇਡੈਂਟੀਟੀ ਦਾ ਮਾਮਲਾ ਆ, ਉਹਨੂੰ ਇਹ ਚੱਕ ਦੇਣਗੇ। ਹੁਣ ਡੋਨਲਡ ਟਰੰਪ ਤੇ ਆਪ ਇਹਦੇ ਉੱਤੋਂ ਬੈਨ ਰਹੇ ਆ, ਤੇ ਉਹ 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 ਜਿਹੜੀ ਕੰਟੈਂਟ ਦੇ ਵਿੱਚ ਕੰਟੈਂਟ ਮੋਡਰੇਸ਼ਨ ਸਾਰੀ ਦੀ ਸਾਰੀ ਬਦਲ ਦਿੱਤੀ ਇਹਨਾਂ ਨੇ। ਹੁਣ ਦੂਜਾ ਪਾਸਾ, ਖਬਰ ਸਿੱਧੀ ਤੇ ਇੰਨੀ ਲੱਗਦੀ ਹੈ ਵੀ ਉਹਨਾਂ ਨੇ ਫੈਕਟ ਚੈਕਿੰਗ ਪ੍ਰੋਗਰਾਮ ਜੀ ਬੰਦ ਕਰ ਦਿੱਤਾ, ਹੁਣ ਰੈਸਟ੍ਰਿਕਸ਼ਨ ਘੱਟ ਹੋਣਗੀਆਂ, ਪਰ ਤੁਹਾਨੂੰ ਇਹ ਪਤਾ ਆ ਕਿ ਜਿਹੜੇ ਡੈਮੋਕਰੈਟਸ ਨੇ ਇਹ L G B T Q plus ਵਾਲੀ ਕਮਿਊਨਿਟੀ ਤੇ ਦੂਜੇ ਜਿਹੜੇ ਸਾਰੇ ਜੈਂਡਰ ਬੇਸਡ ਜੌਬ ਰੈਸਟ੍ਰਿਕਸ਼ਨਸ ਜਾਂ ਇਦਾਂ ਦੇ ਮਾਮਲਿਆਂ ਦੇ ਉੱਤੇ ਇੱਕ ਪਾਸੇ ਆ, ਡੋਨਲਡ ਟਰੰਪ ਜਿਹੜੇ ਆ ਤੇ ਇਹਨਾਂ ਦੀ ਜਿਹੜੇ ਕੰਜ਼ਰਵੇਟਿਵ ਨੇ ਉਹ ਦੂਜੇ ਪਾਸੇ ਆ। ਉਹ ਬਹੁਤਾ ਚੰਗਾ ਨਹੀਂ ਸਮਝਦੇ ਸਾਰੇ ਕੁਝ ਨੂੰ। ਤੇ ਹੁਣ ਹੋਊਗਾ ਕੀ, ਜਦੋਂ ਇਹ ਉਹਨਾਂ ਨੇ ਰੈਸਟ੍ਰਿਕਸ਼ਨ ਚੱਕ ਦਿੱਤੀਆਂ, ਇਹਨਾਂ ਦੇ ਖਿਲਾਫ ਜ਼ਿਆਦਾ ਰੌਲਾ ਰੱਪਾ ਪਊਗਾ। ਫੇਸਬੁੱਕ ਤੇ ਇੰਸਟਾਗ੍ਰਾਮ ਤੇ ਖੁੱਲ੍ਹ ਮਿਲ ਜਾਣੀ ਲੋਕਾਂ ਨੂੰ, ਤੁਸੀਂ ਜੋ ਮਰਜ਼ੀ ਬੋਲੋ। ਪਹਿਲਾਂ ਹੋਰ ਬੋਲਣ ਨਹੀਂ ਸੀ ਦਿੰਦੇ, ਰੋਕਦੇ ਸੀ ਉਹਨਾਂ ਨੂੰ। ਹੁਣ ਜਿਹੜੀਆਂ ਇਹ L G B T Q ਅਸਲ ਦੇ ਵਿੱਚ ਇਹਦੇ ਪਿੱਛੇ ਮਤਲਬ ਹੋਣਾ ਇਹ ਆ ਕਿ ਇਹਦੇ ਨਾਲ ਹੇਟ ਸਪੀਚ ਜਾਂ ਦੂਜੀਆਂ ਚੀਜ਼ਾਂ ਸਾਹਮਣੇ ਆਉਣੀਆਂ। ਕੰਜ਼ਰਵੇਟਿਵ ਦਾ ਇੱਕ ਪ੍ਰੈਸ਼ਰ ਸੀ ਬਹੁਤ ਵੱਡਾ ਪਿਛਲੇ ਸਾਲਾਂ ਦੇ ਵਿੱਚ, ਜਿਹੜੇ ਰਿਪਬਲਿਕਨ ਆ ਉਹ ਇਹਨੂੰ ਫੈਕਟ ਚੈਕਿੰਗ ਨੂੰ ਸੈਂਸਰਸ਼ਿਪ ਕਹਿੰਦੇ ਸੀ ਵੀ ਇਹ ਕੌਣ ਹੁੰਦੇ ਆ ਜਿਹੜੇ ਇਹ ਦੱਸਣਗੇ ਕਿ ਆਹ ਠੀਕ ਆ, ਗਲਤ ਆ। ਸਾਡੇ ਹਿਸਾਬ ਨਾਲ ਉਹ ਕਹਿੰਦੇ ਆਹ ਠੀਕ ਆ, ਤੁਹਾਡੇ ਹਿਸਾਬ ਨਾਲ ਇਹ ਗੱਲ ਗਲਤ ਆ। ਸੋ ਇਹ ਤੇ ਸੈਂਸਰਸ਼ਿਪ ਹੋ ਗਈ ਨਾ, ਔਰ ਉਹ ਵੀ ਸਰਕਾਰ ਤੋਂ ਬਿਨਾਂ ਇੱਕ ਕੰਪਨੀ ਲਾ ਰਹੀ ਆ। ਇਹ ਹੁਣ ਕਿਉਂਕਿ ਉਹ ਆਈ ਹੋ ਰਹੇ ਆ, ਹੁਣ ਰਿਪਬਲਿਕਨ ਆ ਰਹੇ ਆ, ਤੇ ਇਸ ਕਰਕੇ ਡੋਨਲਡ ਟਰੰਪ ਨੇ ਸਿਫਤ ਕੀਤੀ ਇਸ ਗੱਲ ਦੀ। ਉਹਨਾਂ ਨੇ ਕਿਹਾ ਵੀ ਇਹ ਬਹੁਤ ਵਧੀਆ ਆ, ਇਹ ਜਿਹੜਾ ਜ਼ੁਕਰਬਰਗ ਤੇ ਸਾਰੇ ਹੈਗੇ ਆ, ਇਹ ਚੰਗਾ ਕੀਤਾ ਉਹਨਾਂ ਨੇ ਇਹ ਸਾਰਾ ਕੁਝ ਕੀਤਾ। ਹੁਣ ਇਹਦਾ ਹੁਣ ਇਹ ਹੈਗਾ ਕਿ ਫੈਕਟ ਚੈਕਿੰਗ ਤਾਂ ਹੋਊਗੀ ਉਹਦੀ, ਜਿਹੜੀ ਇਹਦੇ ਮਿਸ ਇਨਫੋਰਮੇਸ਼ਨ ਨੂੰ ਰੋਕਣ ਦੇ ਲਈ ਕੁਛ ਤਾਂ ਕੀਤਾ ਜਾਊਗਾ, ਪਰ ਜਿਹੜੀ ਇਹ ਮੋਡਰੇਸ਼ਨ ਐਡਜਸਟਮੈਂਟਸ ਇਹਦੇ ਵਿੱਚ ਕੀਤੀਆਂ ਗਈਆਂ ਆ। ਪਰ ਇਹ ਇੱਕ ਬਹੁਤ ਵੱਡੀ ਖਬਰ ਆ। ਜਿਹੜੇ ਐਡਵੋਕੇਟਸ ਨੇ, ਸਿਵਲ ਰਾਈਟ ਗਰੁੱਪਸ ਨੇ ਜਾਂ ਕੰਜ਼ਿਊਮਰ ਐਡਵੋਕੇਟਸ ਨੇ, ਐਂਟੀ ਡਿਫਾਮੇਸ਼ਨ ਜਾਂ ਉਹ ਦੂਜੇ ਨੇ, ਉਹ ਕਹਿੰਦੇ ਵੀ ਇਹਦੇ ਨਾਲ ਹੇਟ ਸਪੀਚ ਬਹੁਤ ਹੋ ਜਾਣੀ ਹੈ, ਡਿਸਇਨਫੋਰਮੇਸ਼ਨ ਬਹੁਤ ਹੋ ਜਾਣੀ ਹੈ ਤੇ ਆਨਲਾਈਨ ਨੁਕਸਾਨ ਬਹੁਤ ਹੋਊਗਾ। ਇਹ ਹੁਣ ਗੱਲ ਤੇ ਸਿੱਧੀ ਆ, ਸਰਕਾਰ ਕਹਿੰਦੀ ਸੀ ਵੈਕਸੀਨ ਲਵਾਓ ਇੱਕ ਉਦਾਹਰਣ ਵਜੋਂ, ਤੇ ਸਮੇਤ ਜਿਹੜੇ ਕੈਨੇਡੀ ਜੂਨੀਅਰ ਨੇ ਉਹਨਾਂ ਦੇ, ਉਹ ਕਹਿੰਦੇ ਸੀ ਇਹ ਤੇ ਹੈ ਹੀ ਕੁਛ ਨਹੀਂ, ਵੈਕਸੀਨਾਂ ਤੇ ਹੁੰਦਾ ਨੁਕਸਾਨ। ਆ ਜਿਹੜਾ ਇਹਨਾਂ ਦੇ ਸਟੇਡੀਅਮਸ ਦੇ ਵਿੱਚ ਵੈਕਸੀਨ ਦੇ ਲੱਗੇ ਸੀ, ਉਹ ਜਿੱਥੇ ਵੈਕਸੀਨ ਲਵਾਉਣ ਜਾਂਦੇ ਸੀ, ਬਾਹਰ ਖੜ੍ਹ ਖੜ੍ਹ ਕੇ ਲੋਕਾਂ ਨੇ ਵਿਰੋਧ ਕੀਤਾ, ਅੰਦਰ ਨਹੀਂ ਵੜਨ ਦਿੱਤਾ ਵੀ ਇਹ ਤੇ ਨੁਕਸਾਨ ਹੋ ਰਿਹਾ, ਵੈਕਸੀਨ ਲਵਾਓ ਨਾ। ਹੁਣ ਉਹ ਚੀਜ਼ ਜਦੋਂ ਆਨਲਾਈਨ ਆਊਗੀ ਤੇ ਉਹ ਕਿਤੇ ਨਾ ਕਿਤੇ ਰੌਲੇ ਰੱਪੇ ਵਾਲੀ ਗੱਲ ਪਊਗੀ, ਪਰ ਉਹ ਕਹਿੰਦੇ ਸਾਡੀ ਗੱਲ ਜਾਣੀ ਚਾਹੀਦੀ, ਅਸੀਂ ਗਲਤ ਜਾਂ ਸਹੀ ਹੈ ਇਹਦਾ ਫੈਸਲਾ ਲੋਕ ਕਰਨਗੇ, ਪਰ ਘੱਟੋ ਘੱਟ ਸਾਡੀ ਗੱਲ ਨੂੰ ਸੈਂਸਰ ਨਾ ਕੀਤਾ ਜਾਵੇ। ਸੋ ਇਹ ਇੱਕ ਉਹਨਾਂ ਦੇ ਲਈ ਚੰਗੀ ਗੱਲ ਆ। ਅਗਲੀ ਦੋਸਤੋ ਕੈਲੀਫੋਰਨੀਆ ਦੇ ਅਮਿਸ਼ਨ ਰੂਲਸ ਬਾਰੇ ਆ ਕਿ ਜਿਹੜੇ ਜੋ ਬਾਈਡਨ ਨੇ, ਕੈਲੀਫੋਰਨੀਆ ਦੇ ਵਿੱਚ ਅਸੀਂ ਜਾਣਦੇ ਹਾਂ ਡੈਮੋਕ੍ਰੈਟ ਦੀ ਸਰਕਾਰ, ਗਵਰਨਰ ਗੈਵਨ ਨਿਊਸਮ ਨੇ, ਕੇਂਦਰ ਦੇ ਵਿੱਚ ਜੋ ਬਾਈਡਨ ਨੇ, ਬਹੁਤੀਆਂ ਇਹਨਾਂ ਦੀਆਂ ਪਾਲਿਸੀਜ਼ ਇੱਕ ਦੂਜੇ ਦੇ ਨਾਲ ਅਲਾਈਨ ਕਰਦੀਆਂ ਸੀ। ਉਹਨਾਂ ਦੇ ਵਿੱਚੋਂ ਇੱਕ ਜਿਹੜੀ ਈ ਪੀ ਏ ਅਪਰੂਵਲ ਆ, ਜ਼ੀਰੋ ਐਮਿਸ਼ਨ ਵਾਲਾ ਰੂਲ, ਪਹਿਲਾਂ ਵੀ ਅਸੀਂ ਕੱਲ੍ਹ ਵੀ ਇਹਨੂੰ ਵੱਖਰੇ ਤਰੀਕੇ ਨਾਲ ਗੱਲ ਕੀਤੀ ਸੀ, ਪਰ ਦੋ ਹਫ਼ਤੇ ਦਾ ਸਮਾਂ ਆ ਜੋ ਬਾਈਡਨ ਦੇ ਕੋਲ, ਜੇ ਉਹ ਇਸ ਚੀਜ਼ ਨੂੰ ਅਪਰੂਵ ਕਰ ਦਿੰਦੇ ਆ ਤਾਂ ਠੀਕ ਆ, ਨਹੀਂ ਤਾਂ ਜਿਹੜੀਆਂ ਗਵਰਨਰ ਗੈਵਨ ਨਿਊਸਮ ਦੀਆਂ ਪਾਲਿਸੀਜ਼ ਨੇ ਵਿੱਚ ਵਿਚਾਲੇ ਲਟਕ ਜਾਣਗੀਆਂ। ਜਿਹੜਾ ਇਹ ਜ਼ੀਰੋ ਐਮਿਸ਼ਨ ਟ੍ਰੇਨ ਦਾ ਰੂਲ ਆ ਜਾਂ ਟਰੱਕਾਂ ਦਾ ਰੂਲ ਆ, ਇਹ ਬਹੁਤ ਕ੍ਰਿਟਿਕ। ਹੁਣ ਟਰੱਕਾਂ ਟ੍ਰੇਨਾਂ ਦੀ ਜ਼ੀਰੋ ਐਮਿਸ਼ਨ ਹੋ ਜਾਵੇ ਇੰਨੇ ਸਮੇਂ ਤੱਕ, ਇਹ ਗਵਰਨਰ ਗੈਵਨ ਨਿਊਸਮ ਕਹਿੰਦੇ ਆ ਫੈਡਰਲ ਸਰਕਾਰ ਇਹਨੂੰ ਮਨਜ਼ੂਰੀ ਦੇ ਦੂਗੀ, ਗੱਲ ਖਤਮ ਹੋ ਜੂਗੀ, ਪਰ ਹਜੇ ਮਨਜ਼ੂਰੀ ਮਿਲੀ ਨਹੀਂ ਤੇ ਜੋ ਬਾਈਡਨ ਦੇ ਜਾਣ ਦਾ ਸਮਾਂ ਹੋ ਗਿਆ ਤੇ ਡੋਨਲਡ ਟਰੰਪ ਨੇ ਆ ਕੇ ਕੀ ਕਰਨਾ, ਲੱਗਦਾ ਆ ਕਿ ਉਹਨਾਂ ਦੇ ਉਲਟ ਹੀ ਕਰਨਗੇ, ਕਿਉਂਕਿ ਜਿਹੜੇ ਟਰੱਕਾਂ ਦੇ ਮਾਲਕ ਨੇ, ਵੱਡੀਆਂ ਕੰਪਨੀਆਂ ਨੇ, ਟਰੱਕਿੰਗ ਐਸੋਸੀਏਸ਼ਨਸ ਨੇ, ਉਹ ਸਾਰੇ ਵਿਰੋਧ ਕਰ ਰਹੇ। ਉਹ ਕਹਿੰਦੇ ਸਾਡੇ ਕੋਲੇ ਪੈਸਾ ਹੀ ਹੈ ਨਹੀਂ ਇੰਨਾ। ਤੁਸੀਂ ਕਹਿੰਦੇ ਆ ਵੀ ਇਹ ਆਹ ਨਿਯਮ ਲਾਗੂ ਕਰੋ, ਨਵੇਂ ਟਰੱਕ ਲੈ ਲਓ ਜਿਹੜੇ ਬਿਜਲੀ ਨਾਲ ਆਹ ਬੈਟਰੀਆਂ ਵਾਲੇ ਆ, ਇਲੈਕਟ੍ਰਿਕ ਵਹੀਕਲ ਵਾਲੇ, ਜਾਂ ਇੱਦਾਂ ਦਾ ਕੁਛ ਕਰੋ। ਕਹਿੰਦੇ ਅਸੀਂ ਕਰ ਹੀ ਨਹੀਂ ਸਕਦੇ, ਇਹ ਹੋ ਹੀ ਨਹੀਂ ਸਕਦਾ। ਇਹ ਕਹਿੰਦੇ ਆ ਕਿ ਹੈਲਥ ਬੈਨੀਫਿਟ ਬਹੁਤ ਆ, ਇਹਦੇ ਨਾਲ ਅਠਵੰਜਾ ਬਿਲੀਅਨ ਡਾਲਰ ਦਾ ਹੈਲਥ ਬੈਨੀਫਿਟ ਹੋਊਗਾ, ਹਾਰਟ ਅਟੈਕ ਨਹੀਂ ਹੋਊ ਲੋਕਾਂ ਨੂੰ, ਦਮਾ ਨਹੀਂ ਹੋਊਗਾ ਜਾਂ ਕੋਈ ਇੱਦਾਂ ਦੇ ਇਸ਼ੂਜ਼ ਨਹੀਂ ਹੋਣਗੇ। ਹੁਣ ਇਹ ਸਾਰੇ ਦੇ ਵਿੱਚ ਵੀਹ ਸੌ ਪੈਂਤੀ ਤੋਂ ਜਿੰਨੀਆਂ ਨਵੀਆਂ ਟ੍ਰੇਨਾਂ ਕੈਲੀਫੋਰਨੀਆ ਦੇ ਵਿੱਚ ਚੱਲਣਗੀਆਂ, ਉਹਨਾਂ ਦੀ ਜ਼ੀਰੋ ਐਮਿਸ਼ਨ ਹੋਣੀ ਚਾਹੀਦੀ ਹੈ। ਇਹਦਾ ਮਤਲਬ ਨਾਈਟ੍ਰੋਜਨ ਆਕਸਾਈਡ ਨੂੰ ਬਹੁਤ ਵੱਡਾ ਕੱਟ ਕੀਤਾ ਜਾ ਰਿਹਾ ਵੀ ਹਵਾ ਦੇ ਵਿੱਚ ਜਾਵੇ ਹੀ ਨਾ। ਜਿਹੜੀ ਜਿਹੜੀ ਟਰੱਕ ਫਲੀਟ ਰੂਲ ਆ, ਐਡਵਾਂਸਡ ਕਲੀਨ ਫਲੀਟਸ ਏ ਐਫ ਸੀ ਕਹਿੰਦੇ ਆ, ਇਸ ਰੂਲ ਦੇ ਤਹਿਤ ਜਿਹੜੀਆਂ ਟਰੱਕਿੰਗ ਕੰਪਨੀਆਂ, ਉਹਨਾਂ ਨੂੰ ਜ਼ੀਰੋ ਐਮਿਸ਼ਨ ਟਰੱਕਸ ਲਿਆਉਣੇ ਪੈਣਗੇ ਔਰ ਸਾਰੀ ਦੀ ਸਾਰੀ ਕੈਲੀਫੋਰਨੀਆ ਦੀ ਸਪਲਾਈ ਚੇਨ ਰੀਸ਼ੇਪ ਹੋ ਜਾਊਗੀ। ਜਿਹੜੀ rail road and trucking industries ਨੇ, ਇਹ ਵਿਰੋਧ ਕਰ ਰਹੀਆਂ ਇਹਦਾ, ਇਸ ਰੂਲ ਦਾ, ਵੀ ਇਹ ਬਿਲਕੁਲ ਗਲਤ ਆ। ਲਾ ਸੂਟ ਚੱਲ ਰਹੇ ਆ। Association of American rail road ਹੈ ਤੇ ਜਿਹੜੀ ਕੈਲੀਫੋਰਨੀਆ ਟਰੱਕਿੰਗ ਐਸੋਸੀਏਸ਼ਨ ਆ, ਉਹਨਾਂ ਦੀ ਕਾਨੂੰਨੀ ਲੜਾਈ ਚੱਲ ਰਹੀ ਹੈ। ਤੇ ਜਿਹੜੀ ਐਨਵਾਇਰਮੈਂਟਲਿਸਟ ਨੇ, ਉਹ ਚਿੰਤਾ ਇਹ ਕਰ ਰਹੇ ਆ ਕਿ ਜੇ ਇਹ ਵੇਵੀਅਰ ਇਹਨਾਂ ਨੇ ਅਪਰੂਵ ਨਾ ਕੀਤਾ ਤਾਂ ਡੋਨਲਡ ਟਰੰਪ ਦੇ ਆਫਿਸ ਵਿੱਚ ਪਹੁੰਚਣ ਤੋਂ ਪਹਿਲਾਂ ਪਹਿਲਾਂ, ਉਹ ਤੋਂ ਬਾਅਦ ਫਿਰ ਗੱਲ ਠੰਡੇ ਬਸਤੇ ਪੈ ਜਾਣੀ ਹੈ, ਫਿਰ ਇਹ ਲਾਗੂ ਨਹੀਂ ਹੋਣਾ। ਗਵਰਨਰ ਗੈਵਿਨ ਨਿਊਸਮ ਇਸ ਚੀਜ਼ ਨੂੰ ਪ੍ਰਾਇਓਰਟਾਈਜ਼ ਕਰ ਰਹੇ ਆ, ਲੌਬੀ ਕਰ ਰਹੇ ਆ ਇਹਦੇ ਲਈ ਕਿ ਇਹਦੀ ਅਪਰੂਵਲ ਲਈ ਜਾਵੇ, ਇਹਨੂੰ ਇਨਸ਼ੋਰ ਕੀਤਾ ਜਾਵੇ। ਸੋ ਇਹ ਇੱਕ ਤਰੀਕੇ ਦੇ ਨਾਲ ਇਸ ਵੇਲੇ ਲਟਕਦੀ ਗੱਲ ਆ, ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।